ਹੈਲੋ ਗਾਇਸ, ਦੇਖ ਸਕਦੇ ਹੋ ਅੱਜ ਆਪਾਂ ਵਲੌਗ ਸਟਾਰਟ ਕਰ ਰਹੇ ਹਾਂ। ਸ਼ਾਮ ਦੇ ਪੂਰੇ ਸਾਢੇ ਛੇ ਵੱਜ ਚੁੱਕੇ ਆ ਤੇ ਮੇਰੇ ਬੂਟ ਬਾਟ ਰੈਡੀ ਹੋਇਆ ਹੋ ਫਿਰਦਾ ਵਾਂ ਤੇ ਮੈਂ ਭੂਆ ਦੇ ਘਰੇ ਆਇਆ ਹੋਇਆ ਵਾਂ ਤੇ ਆਜੋ ਤੁਹਾਨੂੰ ਭੂਆ ਦਾ ਘਰ ਦਿਖਾਵਾਂ ਦੂਰੋਂ। ਗਾਇਸ ਆਜੋ, ਆ ਦੇਖੋ ਜੀ ਭੂਆ ਦਾ ਘਰ, ਕੋਠੀ ਇੱਕ ਹਿਸਾਬ ਦੀ, ਤੇ ਆ ਉਹਨਾਂ ਦੇ ਟਰੈਕਟਰ ਖੜੇ ਹੋਏ ਆ। ਆਜੋ ਤੁਹਾਨੂੰ ਉਹਨਾਂ ਦਾ ਪੌਦੇ ਦਿਖਾਈਏ। ਗਾਇਸ ਆ ਇਹਨਾਂ ਦਾ ਪਹਿਲਾ ਪੌਦਾ, ਆ ਇਹਦਾ ਦੂਜਾ ਪੌਦਾ ਦੇਖ ਸਕਦੇ ਹੋ, ਤੀਜਾ ਪੌਦਾ ਗਾਇਸ, ਚੌਥਾ ਪੌਦਾ, ਫਿਫਥ, ਸਿਕਸਥ, ਸੈਵਨਥ। ਗਾਇਸ ਦੇਖ ਸਕਦੇ ਹੋ ਇਹਨਾਂ ਦੇ ਵਾਧੂ ਸਾਰੇ ਪੌਦੇ ਲੱਗੇ ਹੋਏ ਆ। ਮੇਰੇ ਪਿੱਛੇ ਵੀ ਦੇਖ ਸਕਦੇ ਹੋ ਇਹਨਾਂ ਦੇ ਆ ਚੀਕੂ ਵਾਲਾ ਦੇਖ ਸਕਦੇ ਹੋ, ਚੀਕੂ ਕਿੱਡੇ ਕਿੱਡੇ ਲੱਗੇ ਇਹਨਾਂ ਦੇ, ਹਜੇ ਪੱਕੇ ਨਹੀਂ ਗੇ ਪੂਰੇ। ਤੇ ਆ ਇਹਨਾਂ ਦਾ ਬੂਟਾ ਇੱਕ ਸੁੱਕ ਚੁੱਕਿਆ ਵਾ, ਦਿਖਾਉਣਾ। ਆਹ ਦੇਖੋ, ਅੱਜ ਮੀਂਹ ਪੈ ਰਿਹਾ ਸੀਗਾ, ਇਸ ਲਈ ਮੈਂ ਵਲੌਗ ਨਹੀਂ ਸਟਾਰਟ ਕਰ ਪਾਇਆ ਤੇ ਹੁਣ ਮੀਂਹ ਹਟ ਚੁੱਕਿਆ, ਦੇਖ ਸਕਦੇ ਹੋ ਮੀਂਹ ਪਿਆ ਪੂਰਾ। ਔਰ ਆ ਇਹਨਾਂ ਦਾ ਫਰੰਟ ਡੋਰ ਆ ਗਾਇਸ, ਹੁਣ ਤੁਹਾਨੂੰ ਪਿੱਛੇ ਲੈ ਕੇ ਚੱਲਦਾ ਇਹਨਾਂ ਦੇ। ਇਹਨਾਂ ਦਾ ਆ ਦੇਖੋ, ਆ ਵੀ ਇਹਨਾਂ ਦੇ ਸਾਰੇ ਬੂਟੇ ਹੀ ਬੂਟੇ ਗਾਇਸ ਲੱਗੇ ਹੋਏ, ਦੇਖ ਸਕਦੇ ਹੋ ਤੁਸੀਂ। ਆਜੋ ਅੱਗੇ ਦਿਖਾਈਏ ਗਾਇਸ। ਆ ਇਹਨਾਂ ਦੀ ਮਾੜੀ ਕੁ ਇਹਨਾਂ ਨੇ ਬਣਾਈ ਹੋਈ ਹੈ ਜਵਾਕਾਂ ਜਵਾਕਾਂ ਵਾਸਤੇ। ਤੇ ਅੱਜ ਤੁਹਾਨੂੰ ਹੁਣ ਬਾਹਰ ਲੈ ਕੇ ਚੱਲੀਏ ਇਹਨਾਂ ਦੇ ਘਰ ਘਰੋਂ। ਗਾਇਸ ਆਪਾਂ ਭੱਜਦੇ ਹੁਣ। ਗਾਇਸ ਤੇ ਮੈਂ ਆ ਚੁੱਕਿਆ ਵਾਂ ਇੱਧਰ। ਤੇ ਗਾਇਸ ਇਹਨਾਂ ਦਾ ਆਹ ਵਾਲਾ ਬਾਹਰਲਾ ਗੇਟ ਆ ਤੇ ਇਹਨਾਂ ਦੇ ਕੈਮਰੇ ਤੁਹਾਨੂੰ ਦਿਖਾ ਦਿੰਨਾ। ਆ ਦੇਖੋ ਗਾਇਸ, ਫਸਟ ਕੈਮਰਾ ਲੱਗਾ ਹੋਇਆ, ਉਹ ਦੇਖੋ, ਤੁਹਾਨੂੰ ਹਜੇ ਵੀ ਨਹੀਂ ਦਿਖਿਆ ਤਾਂ ਦੇਖ ਸਕਦੇ ਹੋ, ਉਹ ਵਾਲਾ ਦੇਖ ਹੀ ਚੁੱਕਿਆ ਹੋਊਗਾ ਹੁਣ ਤੱਕ ਤਾਂ। ਤੇ ਹੁਣ ਤੁਹਾਨੂੰ ਆਜੋ ਬਾਹਰ ਲੈ ਕੇ ਚੱਲੀਏ। ਇਹਨਾਂ ਦੇ ਨਾਲ ਹੀ ਆ ਦੇਖ ਸਕਦੇ ਹੋ, ਗੇਟ ਦੇ ਨਾਲ ਹੀ ਇੱਧਰ ਆਉਂਦਾ ਵਾ ਇਹਨਾਂ ਦੀ ਕੁਰਸੀ ਅਤੇ ਇੱਕ ਬੂਟਾ, ਠੀਕ ਆ। ਹੁਣ ਇਹਨਾਂ ਦੀ ਆ ਜਾਂਦੀ ਇੱਧਰ ਸਬਜ਼ੀ, ਜਿਸ ਵਿੱਚ ਥੋੜ੍ਹੀਆਂ ਕੁ ਮਿਰਚਾਂ, ਕਰੇਲੇ ਅਤੇ ਆਹ ਬੂਟਾ ਬਹੁਤ ਸੋਹਣਾ ਗਾਇਸ। ਤੇ ਇੱਧਰ ਆ ਇਹਨਾਂ ਦੀਆਂ ਸਬਜ਼ੀਆਂ, ਸਾਹਮਣੇ ਹੁੰਦਾ ਮੇਰੇ ਤਾਈ ਕਾ ਗਾਇਸ ਆਹ ਵਾਲਾ। ਤੇ ਹੁਣ ਤੁਹਾਨੂੰ ਆਪਣਾ ਫਸਲਾਂ ਦਿਖਾਉਣਾ ਇਹਨਾਂ ਦੀਆਂ ਗਾਇਸ। ਉਹ ਸਾਡੀ ਚਰੀ ਤੇ ਆਹ ਦੇਖ ਸਕਦੇ ਹੋ ਝੋਨੇ ਗਾਇਸ, ਦੇਖ ਸਕਦੇ ਹੋ ਤੁਸੀਂ। ਅਸੀਂ ਖੇਤਾਂ 'ਚ ਘਰ ਪਾਇਆ ਹੋਇਆ ਤੇ ਖੁੱਲੀ ਖੁੱਲੀ ਹਵਾ ਵਗਦੀ ਹੈ ਇੱਥੇ ਗਾਇਸ। ਤੁਸੀਂ ਵੀ ਖੇਤਾਂ 'ਚ ਘਰ ਪਾਉਣਾ ਤਾਂ ਪਾ ਸਕਦੇ ਹੋ। ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਵਧੀਆ ਵਾ। ਤੇ ਹੁਣ ਤੁਹਾਨੂੰ ਤਾਏ ਕੀ ਫਸਲ ਦਿਖਾਉਣਾ। ਆਹ ਦੇਖੋ ਗਾਇਸ ਤਾਏ ਕੀ ਫਸਲ, ਤੇ ਆਹ ਮੈਂ ਅਸੀਂ ਸਪਰੇਅ ਕਰਤੀ ਸੀ ਕੱਖ ਵਾਲੀ ਇਸ ਲਈ। ਤੇ ਉਹ ਸਾਡਾ ਘਰ ਦੇਖ ਸਕਦੇ ਹੋ ਤੁਸੀਂ ਗਾਇਸ। ਹੁਣ ਮੈਂ ਆਹ ਭੂਆ ਕੇ ਘਰੇ ਆਇਆ ਹੋਇਆ ਸੀ ਤੇ ਆ ਇਹਨਾਂ ਦਾ ਫਰੰਟ ਡੋਰ ਇੱਧਰੋਂ ਆਉਂਦੇ ਆ ਤੇ ਉਧਰ ਸਾਡੀ ਪਈ ਆ, ਦੇਖ ਸਕਦੇ ਹੋ ਅੱਜ ਮੀਂਹ ਵਾਧੂ ਪਿਆ। ਤੇ ਗਾਇਸ ਆ ਭੂਆ ਆ ਰਹੀ ਸੀ ਤੇ ਭੂਆ ਲੰਘ ਚੁੱਕੀ ਆ ਸਾਡੇ ਘਰੇ ਨੂੰ। ਚਲੋ ਓਕੇ ਬਾਏ, इतना ही व्लॉग था, कल के व्लॉग में मिलते हैं।